ਉਹ ਪਵਾ ਸਭ ਦੇ ਸਟੇਚੂ ਕਣੀ ਜਾਊਗੀ ਉਹ ਗੁੱਠ ਢੱਕ ਕੇ ਸਤਿਨਾਮੇ ਸਤਕਾਰ ਜੋ ਸਭੂ ਵਿੱਚ ਕਦੇ ਆਵਾਜ਼ ਨਹੀਂ ਰਹਿੰਦੇ ਬਲਬਲ ਦੇ ਪੰਜਿਆਂ ਵਿੱਚ ਕਦੇ ਆਵਾਜ਼ ਨਹੀਂ ਰਹਿੰਦੇ ਕਾਇਰ ਡਰਪੋਕਾਂ ਕੁਲ ਕਦੇ ਰਾਜ ਨਹੀਂ ਰਹਿੰਦੇ ਜਿੰਨਾ ਕੋਮਾਂ ਨੂੰ ਹੋਵੇ ਆਦਤ ਸਿਰ ਝੁਕਾ ਕੇ ਦੁਰੰਦੀ ਉਹਨਾਂ ਸਿਰਾਂ ਤੇ ਕਦੇ ਨਹੀਂ ਤਾਜ ਲੈਂਦੀ ਉਹਨਾਂ ਸਿਰਾਂ 'ਤੇ ਕਦੇ ਨਹੀਂ ਤਾਜ ਰੋਂਦੇ ਸਭ ਤੋਂ ਪਹਿਲਾਂ ਜੈ ਗੁਰਦੇਵ ਧੰਗੁਰਦੇਵ ਜੈ ਪੀਨ जय भारत चैनल अज के महान प्रोग्राम कब कर रहे हैं उन्होंवाद मैं ज्यादा समझ गया क्योंकि समा बहुत ज्यादा हो गया सिर्फ दो मिनट का समय ही मैं थोड़ा तो लवागा कि मेरी संत निर्मलदास जी न जीवन के चार बार इस तो पहला मुलाकात का दा, ਸਮਾ ਮਿਲਿਆ ਐਨਾ ਗਿਆਨ ਮੈਂ ਗੱਲ ਕਹਿ ਸਕਦਾ ਕਿ ਕੁੱਜੇ ਦੇ ਵਿੱਚ ਸਮੁੰਦਰ ਨੂੰ ਨਹੀਂ ਪਾਇਆ ਜਾ ਸਕਦਾ ਸੰਤਾਂ ਦੀ ਸੋਚ ਸੰਨਿਰਮਲ ਦਾਸ ਦੀ ਇੱਕੋ ਹੀ ਸੋਚਾ ਕਿ ਸਾਡੀ ਅਸਲ ਸਾਡੇ ਬੱਚਿਆਂ ਦੀ ਪ੍ਰਾਪਰਟੀ ਹੈ ਤਾਂ ਕੁਸ਼ ਹੈ ਉਹ ਸਿਰਫ ਸਿੱਖਿਆ ਸਾਡੀਆਂ ਡਿਗਰੀਆਂ ਸਾਡਾ ਤਜਰਬਾ ਸਿਰਫ ਸਿੱਖਿਆ ਤੇ ਦੂਸਰਾ ਇਹਨਾਂ ਦਾ ਧਿਆਨ ਸਭ ਤੋਂ ਜ਼ਿਆਦਾ ਸਾਡੇ ਭੈਣ ਜੀ ਬੈਠੇ ਨੇ ਭੈਣ ਸੰਤੋਸ਼ ਕੁਮਾਰੀ ਜੀ ਬੜਾ ਅੱਛਾ ਲੱਗਦਾ ਮਿਲ ਕੇ ਜਦੋਂ ਸੁਝਾਅ ਦਿੰਦੇ ਨੇ ਕਿ ਵੱਧ ਤੋਂ ਵੱਧ ਚੰਗੀ ਲੋਕੇਸ਼ਨ ਤੇ ਜਗ੍ਹਾ ਲੈ ਕੇ ਸਿੱਖਿਆ ਦਾ ਕੰਮ ਕਰੀਏ ਦੂਜਾ ਮੈਡੀਕਲ ਸਹੂਲ ਕਿਉਂਕਿ ਮੈਂ ਦੇਖਦਾ ਹਾਂ ਕਿ ਕਦੇ ਅੱਖਾਂ ਦੇ ਕੈਂਪ ਬਾਈਕੀ ਰਸਕੇ ਗਏ ਨੇ ਕਿ ਹਸਪੀਟਲ ਚੱਲ ਰਹੇ ਨੇ ਸਕੂਲ ਚੱਲ ਰਹੇ ਨੇ ਇਤੋਂ ਵੱਧ ਊਮ ਦੇ ਉੱਤੇ ਕੋਈ ਪੰਪਕਾਰ ਨਹੀਂ ਹੋ ਸਕਦਾ ਮਿਹਰ ਉਹ ਜਿੰਜਾ ਦਾ ਜਦੋਂ ਦੰਦਵਾ ਸਾਹਿਬ ਦੀ ਇਤਿਹਾਸਕ ਲੜਾਈ ਅਸੀਂ ਲੜ ਰਹੇ ਸੀ ਤੇ ਉੱਥੇ ਵੱਡੀ ਲੜਾਈ ਵੱਡਾ ਯੁੱਧ ਪੰਜਾਬ ਦਾ ਲੱਗਿਆ ਸੀ ਵਕ ਵਕ ਚੈਨੜਾ ਦੇ ਤੁਸੀਂ ਦੇਖਿਆ ਹੋਣਾ ਤਾਂ ਉੱਥੇ ਮੈਂ ਗੱਲ ਕਹਿ ਸਕਦਾ ਕਿ ਸਾਡੀ ਫੋਨ ਤੇ ਗੱਲ ਉਸ ਸਮੇਂ ਹੋਈ ਸਭ ਨਿਰਮਲ ਗਾ ਜੀ ਨੇ ਸਭ ਤੋਂ ਵੱਡਾ ਮਾਸ਼ੀਰਵਾਦ ਦਿੱਤਾ ਕਿ ਸਤਗੁਰੂ ਅਰਦਾਸ ਮਹਾਰਾਜ ਦੀ ਆਂਗ-ਬਾਂ ਦੇ ਵਿੱਚ ਥੋਕ ਵੀ ਲੜਾਈ ਲੜੋ ਤੁਹਾਨੂੰ ਹਰ ਤਰ੍ਹਾਂ ਦਾ ਸਮਰਥਨ ਪਹਾੜ ਚੰਡੀਗੜ੍ਹ ਸਤਗੁਰੂ ਅਰਦਾਸ ਮਹਾਰਾਜ ਜੀ ਦੇ ਗੁਰੂ ਘਰ ਨੂੰ ਰੋਕਣ ਲਈ ਪ੍ਰਸ਼ਾਸਨ ਵੱਲੋਂ ਤੋੜਨ ਦੀ ਗੱਲ ਹੋਈ ਉੱਥੇ ਵੀ ਸੰਤਾਂ ਨੇ ਅਸ਼ੀਰਵਾਦ ਦੇ ਕੇ ਸਾਨੂੰ ਭੇਜਿਆ ਕਿ ਮੈਦਾਨ ਦੇ ਵਿੱਚ ਜਾਓ ਲੜਾਈ ਲੜੋ ਪਰ ਤੇਰਾ ਇਹ ਕਹਿਣਾ ਬੰਦਾ ਕਿ ਸੰ ਸਾਡੀ ਤਕਦੀਰ ਚਮਕਾਉਣ ਦੇ ਲੱਗੇ ਹੋਏ ਨੇ ਸਾਨੂੰ ਪ੍ਰੋਸਰ ਰੱਖਣਾ ਚਾਹੀਦਾ ਗੁਰੂ ਨੇ ਕਿਹਾ ਸੀ ਗੁਰੂ ਨੇ ਦਸ਼ਮੇਸ਼ ਪਿਤਾ ਨੇ ਕਿਹਾ ਸੀ ਕਿ ਇਨ ਗਰੀਬਨ ਸਿੱਖਨ ਕੋ ਦੂਮ ਪਾਸ਼ਾਏ ਜਾਨ ਕਰੇ ਹਮਰੀ ਗੁਰਿਆਈ ਮੈਂ ਹਰਿਆਣੇ ਵਾਲਿਆਂ ਨੂੰ ਪੁੱਛਣਾ ਚਾਹਣਾ ਨਾਤਾ ਬਾਦਸ਼ਾਹੀ ਅਸੀਂ ਹਰਿਆਣੇ ਦੇ ਵਿੱਚ ਲੈ ਸਕੇ ਨਾ ਅਸੀਂ ਬਾਦਸ਼ਾਹੀ ਪੰਜਾਬ ਦੇ ਵਿੱਚ ਲੈ ਸਕੇ ਇਸ ਦਾ ਮਤਬਲਾ ਕਿ ਗੁਰੂ ਦਾ ਸੁਪਨਾ ਵੀ ਹਜੇ ਅਧੂਰਾ ਪਿਆ ਆਹ ਸਾਰੇ ਰਲ ਕੇ ਆਪਾਂ ਗੁਰੂ ਦਾ ਸੁਪਣਾ ਕਰੀਏ ਹੁਣ ਬੜੇ ਬੜੇ ਲੀਡਰ ਆਉਂਦੇ ਨੇ ਸਮੇਲਿਆਂ ਦੇ ਵਿੱਚ ਸਤਕਾਰ ਹੁੰਦਾ ਸੰਗ ਦਾ ਹਮੇਸ਼ਾ ਅਸੀਰਵਾਦ ਦਿੰਦੇ ਨੇ ਕੋਈ ਕੋਈ ਗੱਲ ਕਰਦਾ ਕੋਈ ਕੋਈ ਗੱਲ ਕਰਦਾ ਮੈਂ ਤੋਂ ਦਿਨ ਆਪਣੀ ਜਿੰਦ ਦੀ ਗੱਲ ਸਾਂਝੀ ਕਰਦਾ ਕਿ ਉਹ ਸਮਿਆਂ ਦੇ ਵਿੱਚ ਜਿਹੜੀਆਂ ਪਾਰਟੀਆਂ ਨੇ 바ਵਾ ਸਾਹਿਬ ਨੂੰ ਦੋ ਵਾਰ ਚੋੜ ਹਰਾਇਆ ਹੋ ਕੇ ਜਿਹੜੀਆਂ ਪਾਰਟੀਆਂ ਨੇ 바ਵਾ ਸਾਹਿਬ ਨੂੰ ਦਿੱਲੀ ਦੇ ਵਿੱਚ ਕਦੋਂ 1952 ਚ ਸਾਡੇ ਕੋਲੋਂ ਚਲੇ ਗਏ ਦਿੱਲੀ ਦੇ ਵਿੱਚ 4 ਗੱਜ ਜਗ੍ਹਾ ਨਾ ਦਿੱਤੀ ਹੋਵੇ ਉਸ ਬਾਡੀ ਨੂੰ ਮਹਾਰਾਜ ਸਾਹਿਬ ਜੀ ਨੂੰ ਮਹਾਰਾਜ ਤੋਂ ਉਹਨਾਰੇ ਜੱਤੀ ਪਿੰਡ ਲਗਾਣਾ ਪਿਆ ਹੋਵੇ ਉਸ ਜਹਾਜ਼ ਦਾ ਕਰਾਇਆ ਵੀ ਪਰਿਵਾਰ ਤੋਂ ਵਸੂਲਿਆ ਗਿਆ ਹੋਵੇ ਅਸੀਂ ਉਹ ਲੋਕਾਂ ਤੇ ਕਿਵੇਂ ਵਿਸ਼ਵਾਸ ਕਰੀਏ ਜਿਹੜੇ ਬਾਵਾ ਸਾਹਿਬ ਨਾਲ ਇਸ ਤਰ੍ਹਾਂ ਦਾ ਪਤੀਰਾ ਕਰਦੇ ਰਹੇ ਨੇ ਜਉਂਦੇ ਜੀ ਅੱਜ ਮੈਂ ਪੰਜਾਬ ਦੇ ਵਿੱਚ ਇਹ ਗੱਲ ਕਹਿ ਸਕਦਾ ਮੈਂ ਆਇਆ ਕਿ ਅੱਜ ਵੀ ਪੰਜਾਬ ਦੇ ਵਿੱਚ ਮੁਫਤ ਨਹੀਂ ਕੱਢੀ ਇਹ ਮਨੁਭਾਦੀ ਲੋਕਾਂ ਦੀ 1956 ਦੇ ਵਿੱਚ ਬਾਵਾ ਸਾਹਿਬ ਸਾਡੇ ਦੇ ਵਿੱਚ ਚਲੇ ਗਏ ਅੱਜ ਵੀ ਬਾਵਾ ਸਾਹਿਬ ਦੇ ਕਰਮੇੜ ਕਰਦੇ ਸਟਿਚੀ ਦੋਦੇ ਜਾਂਦੇ ਨੇ ਅੱਜ ਵੀ ਗਾਲ ਸਾਹਿਬ ਨੂੰ ਮਾਰਿਆ ਜਾਂਦੀਆਂ ਇੱਥੇ ਸਾਡਾ ਸੋਚਣਾ ਬਣਦਾ ਕਿ ਅਸੀਂ ਆਜ਼ਾਦ ਆ ਤੇ דוਛੀ ਮੈਂ ਕਹਿ ਸਕਦਾ ਲੰਗਾਰੇ ਪੰਨੂ ਵਰਗੇ ਔਰ ਉਹ ਬਿਚੋੜੀ ਧਰਤੀ ਦੇ ਉੱਤੇ ਬੈਠ ਕੇ ਬਾਬਾ ਸਾਹਿਬ ਬਾਰੇ ਕਾਉ ਦਾ ਸਟੇਟਮੈਂਟਾਂ ਦਿੰਦੇ ਨੇ ਮੈਂ ਇੱਥੇ ਕਹਿ ਸਕਦਾ ਜੇ ਪੁੱਲੂ ਨੇ ਬਾਗੀ ਮਾਂ ਦਾ ਦੁੱਧ ਪੀਤਾ ਤੈਨੂੰ ਤਣ ਕੇ ਆਵੇ ਜਿਹੜੀ ਉਂਗਲ ਬਾਬਾ ਸਾਹਿਬ ਦੇ ਸਟੈਚੂ ਕਣੀ ਜਾਊਗੀ ਉਹ ਘੁੱਟ-ਘੁੱਟ ਕੇ ਸੁਣਾਂਗੇ ਸਤਕਾਰ ਜੋ ਸਾਥੀ ਸੰਤ ਨਰੇਂਦਰ ਨਿਰਮਲ ਦਾਸ ਜੀ ਇੱਕ ਮਹਾਂ ਝੁੱਗੀਏ ਦੇ مالک ਨੇ ਪਹਿਚਾਣੋ ਡੇਰਿਆਂ ਨੂੰ ਘੱਟ ਚਮਕਾਰੇ ਨੇ ਸਾਡੀ ਕਿਸਮਤ ਚਮਕਾਉਣ ਦਾ ਯਤਨ ਕਰ ਰਹੇ ਨੇ ਜੇ ਸਾਡੇ ਹੂੜੇ ਹੁੱਚਾਂ ਦੀ ਰੱਖਦੀਏ ਸੋਨਾ ਰੱਖਦੀਏ ਜੇ ਅਸੀਂ ਉਹਦੀ ਪਹਿਚਾਣ ਨਾ ਕਰੀਏ ਕਿ ਚਾਂਦੀ ਕਿਹੜੀ ਸੋਨਾ ਕਿਹੜਾ ਕਰੋਦੇ ਕਸੂਰ ਬਾਰਾ ਸੀ ਆ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹਾਂ ਬੜਾ ਅਪਕਾਰ ਕੀਤਾ ਸੰਤਾਂ ਨੇ ਹਰਿਆਣੇ ਦੇ ਵਿੱਚ ਕਈ ਨੇਤਾ ਕਹੇ ਨੇ ਇਹ ਤੋਂ ਵੱਡਾ ਬੜਾ ਪਾਵਾ ਮੈਂ ਸੰਤਾਂ ਨੂੰ ਚੰਗੀ ਤਰ੍ਹਾਂ ਜਾਣਨਾ ਨੇੜੇ ਹੋ ਕੇ ਵੇਖਿਆ ਚਾਹੇ ਉਹ ਖਾਲਸਾ ਗੱਲ ਦੀ ਗੱਲ ਹੋਵੇ ਚਾਹੇ ਪੰਜਾਬ ਦੇ ਵਿੱਚ ਹੋਰ ਥਾਂ ਦੇ ਗੱਲ ਹੋਵੇ ਜਿਹੜੀ ਸੰਤਾਂ ਨੇ ਗੱਲ ਕਹਿ ਗਈ ਕਿ ਇੱਥੇ ਆ ਬਜ਼ੁਰਗਾ ਤਾਂ ਪੱਥਰ ਤੇ ਲੱਖੀ ਹੁੰਦੀ ਆ ਇਹ ਸਾਡੇ ਸੰਤ ਨਿਰਮਲ ਦਾਸ ਦੀ ਗੱਲ ਜਿਹੜੀ ਕਹਿਤੀ ਉਹ ਬਾਹਰ ਹੁੰਦੀ ਆ ਸਤਕਾਰਯੋਗ ਸਾਥੀਓ ਜਿਹੜਾ ਬੋਲਣ ਨੂੰ ਹੱਲੇ ਵੀ ਗਿਲ ਕਰ ਰਿਹਾ ਮੈਂ ਤੁਹਾਨੂੰ ਬਸ ਇੱਕੋ ਹੀ ਗੱਲ ਕਹਿਣਾ ਕਿ ਡਰਨਾ ਛੱਡ ਕੇ ਆ ਝੁਗਲਣਾ ਛੱਡ ਕੇ ਮਕਾਨ ਦੇ ਵਿੱਚ ਬਟੋ ਸਤਗੁਰ ਰਬਦਾਸ ਮਹਾਰਾਜ ਜੀ ਸਾਡੇ ਪੂਰਨ ਗੁਰੂ ਨੇ ਇੱਕ ਬਾਰ ਢੱਡੋ ਮੰਨ ਕੇ ਗੁਰੂ ਦੇ ਨਾਲ ਜੁੜੀਏ ਕੋਈ ਦੁਨੀਆ ਦੀ ਤਾਕਤ ਸਾਨੂੰ ਝੁਕਾ ਨਹੀਂ ਸਕਦੀ ਡਰਾ ਨਹੀਂ ਸਕਦੀ ਕਿਸੇ ਸ਼ਾਇਰ ਨੇ ਲਿਖਿਆ ਬਲਬਲ ਦੇ ਪੰਝਿਆਂ ਵਿੱਚ ਕਦੇ ਆਵਾਜ਼ ਨਹੀਂ ਰਹਿੰਦੇ ਬਲਬਲ ਦੇ ਪੰਝਿਆਂ ਵਿੱਚ ਕਦੇ ਆਵਾਜ਼ ਨਹੀਂ ਰਹਿੰਦੇ ਕਾਇਨ ਡਰਪੋਕਾਂ ਤੁਲ ਕਦੇ ਰਾਜ ਨਹੀਂ ਰਹਿੰਦੇ ਜਿੰਨਾ ਕੋਮਾਂ ਨੂੰ ਹੋਵੇ ਆਦਤ ਸਿਰ ਝੁਕਾ ਕੇ ਦੁਰੰਦੀ ਉਹਨਾਂ ਸਿਰਾਂ ਤੇ ਕਦੇ ਨਹੀਂ ਤਾੜ ਲੈਂਦੀ ਉਹਨਾਂ ਸਿਰਾਂ ਤੇ ਕਦੇ ਨਹੀਂ ਤਾੜ ਲੰਗੇ ਜਿਹੜੇ ਨੇ ਸਾਡੇ ਬਾਪੂ ਨਾਲ ਦੁਸ਼ਮਣੀ ਕੱਢੀ ਹੋਵੇ ਬਾਬਾ ਸਾਹਿਬ ਦੇ ਵਿਚਾਰਧਾਰਾ ਦੇ ਵਿਰੋਧੀ ਹੋਣ ਸਭ ਤੋਂ ਰਣਦਾਸ ਮਹਾਰਾਜ ਦੀ ਵਿਚਾਰਧਾਰਾ ਦੇ ਵਿਰੋਧੀ ਹੋਣ ਅੱਜ ਵੀ ਸਭ ਤੋਂ ਰਣਦਾਸ ਮਹਾਰਾਜ ਨੂੰ ਕਈ ਲੋਕ ਭੱਤ ਦੱਸਦੇ ਨੇ ਉਹ ਬੋਕਾ ਨੂੰ ਮੈਂ ਕਹਿਣਾ ਚਾਹਉਂ ਕਿ ਸਤਗੁਰ ਅਰਬਦਾਸ ਮਹਾਰਾਜ ਜੀ ਪੂਰਨ ਗੁਰੂ ਸੀ ਪੂਰਨ ਗੁਰੂ ਹਮ ਕਿ ਰਹਿ ਗਈ ਦੁਨੀਆ ਤਾਂ ਕੇ ਸਾਡੇ ਪੂਰਨ ਗੁਰੂਆ ਇੰਨੀਆਂ ਗੱਲਾਂ ਕਰਦਾ ਮੈਂ ਫੇਰ ਕੋਟਾਂ ਕੋਟਾਂ ਸੰਮਰਨ ਦਾ ਆਪ ਜੀ ਜਿਹੜੇ ਨਾਮ ਸੰਤ ਮਹਾਤਮਾ ਸਭੀ ਭੈਣ ਤੇ ਪਹੁੰਚੇ ਨੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਤਾਂ ਬਾਅਦ ਆਹ ਸਾਰੇ ਨਾਲ ਕੇ ਫੇਰ ਫੱਟੇ ਅਚਕਰੀਏ ਜੈ ਗੁਰਦੇਵ ਜੈ ਗੁਰਦੇਵ ਜੈ ਗੁਰਦੇਵ jump in, jump in. Yeah. Jump in. Yeah.